ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੰਕਰ ਕਟਾਰੀਆ, ਹਲਕਾ ਜੀਰਾ, ਜ਼ੋਨ ਨੰਬਰ ਗਿਆਰਾਂ ਵਕੀਲਾਂ ਵਾਲੇ ਤੋਂ ਚੋਣ ਲੜ ਰਿਹਾ ਜ਼ਿਲ੍ਹਾ ਪ੍ਰੀਸ਼ਦ ਦੀ, ਤੇ ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦਾ ਵਾਂ ਕਿ ਤੁਸੀਂ ਕੰਮਾਂ ਦੇ ਆਧਾਰ ਤੇ ਵੋਟਾਂ ਦੇਣੀਆਂ ਵਾ। ਇਹ ਜ਼ਰੂਰ ਦੇਖ ਲਿਆ ਜੇ ਕਿ ਜਿਹੜਾ ਪਾਰਟੀਆਂ ਨੇ ਸੱਤਰ ਪਝੱਤਰ ਸਾਲ ਦੇ ਵਿੱਚ ਨਹੀਂ ਕੰਮ ਕੀਤਾ ਤੇ ਉਹ ਆਮ ਆਦਮੀ ਪਾਰਟੀ ਨੇ ਚਾਰ ਸਾਲਾਂ ਦੇ ਵਿੱਚ ਕਰਕੇ ਵਿਖਾ ਦਿੱਤਾ ਵਾ। ਕਿਸਾਨੀ ਵਰਗ, ਜ਼ਿਮੀਂਦਾਰ ਭਰਾ ਬਹੁਤ ਜ਼ਿਆਦਾ ਖੁਸ਼ ਹੈ। ਜਦੋਂ ਵੀ ਮਿਲਦੇ ਇੱਕੋ ਗੱਲ ਕਹਿੰਦੇ ਆ ਕਿ ਮਾਨ ਸਾਹਿਬ ਨੇ ਜਿਹੜਾ ਬਹੁਤ ਵਧੀਆ ਕਿਹੜਾ ਕੰਮ ਕੀਤਾ ਵਾ, ਕਿਹੜਾ ਨਹਿਰੀ ਪਾਣੀ ਹੈ ਉਹ ਸਾਡੇ ਖੇਤਾਂ ਦੇ ਵਿੱਚ ਆ ਗਿਆ ਵਾ, ਕਿਹੜੀ ਪਾਈਪਲਾਈਨ ਹੈ ਉਹ ਸੌ ਪਰਸੈਂਟ ਦੀ ਕਿਹੜੀ ਸਬਸਿਡੀ ਤੇ ਉਹ ਸਾਡੇ ਖੇਤਾਂ ਤੱਕ ਪਹੁੰਚ ਪਹੁੰਚ ਕਰ ਦਿੱਤੀ ਹੈ, ਕਿਹੜੇ ਖਾਲੇ ਆ ਉਹ ਪੱਕੇ ਕਰ ਦਿੱਤੇ ਗਏ ਆ। ਸਭ ਤੋਂ ਜਿਹੜੀ ਵੱਡੀ ਗੱਲ ਹੈ ਕਿ ਕਿਹੜੀ ਫਸਲ ਨੂੰ ਜਦੋਂ ਉਹਨਾਂ ਨੂੰ ਇੱਕੋ ਫਿਕਰ ਹੁੰਦਾ ਸੀ ਕਿ ਕਿਹੜਾ ਕਿਸਾਨ ਹੈ ਜਿਹੜਾ ਪੂਰਾ ਪੰਜਾਬ ਦਾ ਨਹੀਂ, ਹਿੰਦੁਸਤਾਨ ਦਾ ਨਹੀਂ, ਪੂਰੀ ਦੁਨੀਆ ਦਾ ਅੰਨਦਾਤਾ ਵਾ, ਉਹਨੂੰ ਵੀ ਸਕੂਨ ਦੀ ਨੀਂਦ ਨਹੀਂ ਆਉਂਦੀ ਸੀ। ਉਹਨੂੰ ਵੀ ਫਿਕਰ ਰਹਿੰਦੀ ਸੀ ਕਿ ਕਿਤੇ ਮੇਰੇ ਖੇਤ ਨਾ ਸੁੱਕ ਜਾਣ, ਕਿਤੇ ਮੇਰੀ ਅੱਖ ਨਾ ਲੱਗੀ ਰਹਿ ਜੇ। ਉਹਨਾਂ ਦੀ ਸੁਬਾਹ ਵਾਰੀ ਆਣੀ, ਕਦੀ ਰਾਤ ਨੂੰ ਆਣੀ ਵਾਰੀ, ਪਰ ਹੁਣ ਸਵੇਰ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ, ਸੱਤ ਵਜੇ ਤੱਕ ਕਿਹੜੀ ਬਿਜਲੀ ਰਹਿੰਦੀ ਹੈ ਤੇ ਜਦੋਂ ਜੀ ਕਰਦਾ ਵਾ ਕਿਸਾਨ ਵੀ ਜਾ ਕੇ ਬਿਜਲੀ ਦਾ ਆਪਣੇ ਮੋਟਰ ਦਾ ਸੁੱਚ ਛੱਡਦਾ ਤੇ ਨਾਲ ਦੀ ਨਾਲ ਖੇਤਾਂ ਨੂੰ ਪਾਣੀ ਮਿਲਣ ਲੱਗ ਪੈਂਦਾ ਵਾ। ਤੇ ਅਸੀਂ ਵਿਕਾਸ ਦੇ ਆਧਾਰ ਤੇ ਵੋਟਾਂ ਲੈਣੀਆਂ ਵਾ। ਸਾਨੂੰ ਪੂਰੀ ਉਮੀਦ ਹੈ ਕਿ ਕਿਹੜੀ ਵਕੀਲਾਂ ਵਾਲਾ ਕਿਹੜਾ ਜ਼ੋਨ ਹੈ ਉਹ ਚੰਗੀ ਲੀਡ ਤੇ ਅਸੀਂ ਜਿੱਤ ਕੇ ਆਮ ਪਾਰਟੀ ਦੀ ਝੋਲੀ 'ਚ ਪਾਵਾਂਗੇ। ਬਾਕੀ ਚੋਣ ਵੀ ਕਿਹੜੇ ਤਿੰਨ ਜ਼ੋਨ ਹੈ ਤੇ ਬਹੁਤ ਵਧੀਆ ਉੱਥੋਂ ਵੀ ਲੀਡ ਸਾਨੂੰ ਮਿਲ ਰਹੀ ਹੈ।
ਗੱਲ ਕਰ ਰਹੇ ਹਾਂ, ਗੱਲ ਮੈਂ ਕਰੂੰਗਾ ਲੋਕਤੰਤਰ ਦਾ ਘਾਣ ਹੋ ਰਿਹਾ, ਕਿਉਂਕਿ ਲੋਕਤੰਤਰ ਦਾ ਘਾਣ ਕਰਕੇ ਹੀ ਇਹ ਵੋਟਾਂ ਪਾਈਆਂ ਜਾ ਰਹੀਆਂ। ਠੀਕ। ਇਹ ਪਹਿਲ ਕੀਤੀ ਹੈ ਤੇ ਅੱਗੋਂ ਵੀ ਸਾਨੂੰ ਉਮੀਦ ਹੈ ਕਿ ਇਹ ਇਸੇ ਤਰ੍ਹਾਂ ਲੋਕਾਂ ਦਾ ਵੋਟਾਂ ਦਾ ਹੱਕ ਲੋਕਾਂ ਨੂੰ ਮਿਲਦਾ ਰਹੇ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਮੇਰੇ ਵੱਡੇ ਵੀਰ ਭਾਰਗੋ ਜੀ ਦਾ, ਜੋ ਮੇਰੇ ਕੋਲ ਚੱਲ ਕੇ ਆਏ ਅਤੇ ਉਹਨਾਂ ਨੇ ਕੀਮਤੀ ਸਮਾਂ ਕੱਢਿਆ। ਅੱਜ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਚੱਲ ਰਿਹਾ ਤੇ ਮੈਂ ਦੱਸਣਾ ਚਾਹਣਾ, ਲੋਕਾਂ ਨਾਲ ਗੱਲ ਸਾਂਝੀ ਕਰਨਾ ਚਾਹਣਾ, ਆਪਣੇ ਮਨ ਦੀ ਗੱਲ ਰੱਖਣੀ ਚਾਹਣਾ ਕਿ ਅੱਜ ਆਪਾਂ ਵੇਖ ਲਿਆ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਤੇ ਆਪਾਂ ਨੂੰ ਇਹ ਵੀ ਪਤਾ ਹੈ ਕਿ ਸਰਕਾਰ ਨੇ ਕੀਤਾ ਕੁਛ ਨਹੀਂ। ਕੀ ਕਰਨਾ ਤੇ ਕੀ ਸੀ, ਇਹਨਾਂ ਨੇ ਖੋਹ ਲਿਆ। ਇਹਨਾਂ ਨੇ ਗਰੀਬਾਂ ਦੇ ਪੈਸੇ ਵੀ ਖੋਹ ਲਏ, ਉਹਨਾਂ ਦੇ ਪੈਸੇ ਵੀ ਖੋਹ ਲਏ ਜਿਹੜੇ ਮਨਰੇਗਾ ਵਰਕਰ ਸਨ।
ਇਹਨਾਂ ਨੇ ਲੋ- ਜਿਹੜੇ ਪਿੰਡਾਂ 'ਚ ਕੰਮ ਹੋਏ ਸਨ, ਇਹ ਉਹ ਵੀ ਨਹੀਂ ਸਾਂਭ ਸਕੇ। ਨਸ਼ੇ ਆ ਗਏ, ਅੱਜ ਮਾਵਾਂ ਦੇ ਪੁੱਤ ਦਿਨੋਂ ਦਿਨ ਮਰ ਰਹੇ ਨੇ। ਅੱਜ ਗੈਂਗਸਟਰਵਾਦ ਵੱਧ ਗਿਆ। ਜਦੋਂ ਸਵੇਰੇ ਉੱਠਦੇ ਆ ਤਾਂ ਖਬਰ ਪੜ੍ਹਦੇ ਆ, ਰੋਜ਼ ਕਿਸੇ ਮਾਂ ਦਾ ਪੁੱਤ ਮਰਦਾ ਹੈ। ਤੇ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਦਾ, ਇਹੀ ਅਪੀਲ ਕਰਦਾ ਕਿ ਅੱਜ ਆਪਾਂ ਇਹਨਾਂ ਨੂੰ ਨਕਾਰੀਏ ਅਤੇ ਨੌਜਵਾਨ ਸੋਚ, ਨੌਜਵਾਨ ਲੀਡਰਾਂ ਨੂੰ ਚੁਣੀਏ ਜੋ ਪੜ੍ਹੇ ਲਿਖੇ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਲੋਕਾਂ ਦੀ ਸੇਵਾ ਕਰਨੀ ਹੈ, ਕਿਉਂਕਿ ਸਿਆਣੇ ਕਹਿੰਦੇ ਆ, ਜੋ ਆਪਾਂ ਬੀਜਦੇ ਆ ਉਹੀ ਵੱਢਦੇ ਆ। ਤੇ ਜੋ ਇਹਨਾਂ ਨੇ ਬੀਜਿਆ ਚਾਰ ਸਾਲਾਂ 'ਚ, ਅੱਜ ਸਮਾਂ ਆ ਗਿਆ ਇਹ ਵੱਢਣਗੇ ਤੇ ਇਹਨਾਂ ਨੂੰ ਪਤਾ ਲੱਗੂਗਾ, ਕਿਉਂਕਿ ਇਹ ਭੁੱਲ ਚੁੱਕੇ ਸਨ ਕਿ ਜਿਹੜੇ ਲੋਕਾਂ ਨੇ ਇਹਨਾਂ ਨੂੰ ਜਿਤਾਇਆ, ਉਹਨਾਂ ਨੂੰ ਹੀ ਇਹਨਾਂ ਨੇ ਜਿਹੜਾ ਹੈ ਠੱਗਿਆ, ਲੁੱਟਿਆ। ਤੇ ਅੱਜ ਉਹੀ ਵੋਟਰ ਇਹਨਾਂ ਨੂੰ ਦੱਸਣਗੇ ਕਿ ਸਰਕਾਰ ਕਿਵੇਂ ਬਦਲੀ ਜਾਂਦੀ ਹੈ ਤੇ ਉਹਨਾਂ ਨੂੰ ਕਿਵੇਂ ਨਕਾਰਿਆ ਜਾਂਦਾ ਹੈ, ਜਿਨ੍ਹਾਂ ਦੇ ਅੱਜ ਲੀਡਰ ਬਣ ਕੇ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਉਹਨਾਂ ਲੋਕਾਂ ਦੀ ਇੱਜ਼ਤ ਕਰਨੀ ਹੈ ਜਿਨ੍ਹਾਂ ਨੇ ਉਹਨਾਂ ਨੂੰ ਵਿਧਾਨ ਸਭਾ 'ਚ ਪਹੁੰਚਾਇਆ।
ਬੋਲੇ ਸੋ ਨਿਹਾਲ।
ਧੰਨਵਾਦ ਜੀ।
ਬੀਬੀਆਂ ਦਾ ਵੀ ਕਰ ਲਓ।
ਇੱਕ ਬੇਨਤੀ ਹੈ ਜੀ, ਮੈਂ ਸਾਰੇ ਜਿਹੜੇ ਨੌਜਵਾਨ ਵੀਰ ਨੇ, ਸਪੈਸ਼ਲੀ ਉਹਨਾਂ ਨੂੰ ਦੱਸਣਾ ਚਾਹਣਾ।